ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਔਰ ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਸਥਿਤ ਤੇ ਜਲੰਧਰ ਰੋਡ ਦੇ ਉੱਤੇ ਹੀ ਵੱਡਾ ਜਿਹਾ ਪਿੰਡ ਪੈਂਦਾ ਵਾ ਮਿੱਤਰੋ ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣੇ ਪਿੰਡ ਦੇ ਵਿੱਚ ਆ ਮਿੱਤਰੋ। ਤੇ ਇਸ ਟਾਈਮ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਵਪਾਰ ਦਾ ਕੰਮ ਆ, ਜਾਨਵਰ ਤੁਹਾਨੂੰ ਵਿਖਾਉਣਾ ਇੱਕ ਬਾਕਮਾਲ ਵੱਛੀ ਵਿਖਾਉਣੀ ਆ ਕ੍ਰੋਸ ਅੰਗ ਦੇ ਵਿੱਚ, ਪਹਿਲਾ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇੰਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਮੋਹਣੀ ਬਾਈ ਠੀਕ ਠਾਕ ਆ?
ਕਿਰਪਾ ਬਾਬੇ ਨਾਨਕ ਦੀ ਵੀਰੇ, ਵਧੀਆ।
ਚਲੋ ਸ਼ੁਕਰ ਆ ਭਰਾਵਾ, ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਮੋਹਣੀ ਬਾਈ ਫਿਰ ਇਹ ਵੈੜ ਪਹਿਲਣ ਆ ਕਿ ਦੂਜੇ ਸੂਏ?
ਨਹੀਂ, ਦੂਜਾ ਸੂਆ ਵੀਰੇ। ਉਹ ਸੌਰੀ ਸੌਰੀ, ਪਹਿਲਾ, ਸੌਰੀ ਪਹਿਲਾ ਪਹਿਲਾ, ਸੌਰੀ ਵੀਰੇ ਆ।
ਦੂਜਾ ਸੂਆ ਪਹਿਲ, ਠੀਕ ਆ, ਪਹਿਲਾ ਸੂਆ। ਤੇ ਦੰਦੋ ਬਾਈ ਚਾਰ ਦੰਦ, ਠੀਕ ਆ ਬਾਈ।
ਦੰਦੋਂ ਚੌਗੀ ਆ ਭਰਾ। ਹਾਂਜੀ ਵੀਰੇ।
ਤੇ ਦਿਨ ਕਿੰਨੇ ਲੈ ਜੂਗੀ ਵੀਰੇ?
ਦਿਨ 21 ਤਰੀਕ ਨੂੰ ਦਿਨ ਪੂਰੇ ਭਰਾ ਦੇ।
21 ਤਰੀਕ ਨੂੰ ਇਹਦੇ ਦਿਨ ਪੂਰੇ ਆ ਹੈ।
ਹਾਂਜੀ
ਠੀਕ ਆ ਬਾਈ। ਤੇ ਤੇਰਾ ਤਜਰਬਾ ਕੀ ਕਹਿੰਦਾ, ਦੁੱਧ ਕਿੰਨਾ ਦੇ ਜੂਗੀ ਯਾਰ?
ਵੀਰੇ, ਮੇਰੇ ਹਿਸਾਬ ਦੇ ਨਾਲ ਤਾਂ ਇਹਨੂੰ 16-17 ਕਿਲੋ ਦੇਣਾ ਚਾਹੀਦਾ, ਜਿਵੇਂ ਹੁਣ ਵੀ ਹਜੇ ਕੱਚੀ ਕੱਚੀ ਆ ਵੈੜ ਭਰਾ, ਠੰਡੀ।
ਕਿੰਨੇ ਦਿਨ ਪਏ ਦੱਸਿਆ ਸੀ?
ਹਾਂਜੀ, 21 ਤਰੀਕ ਨੂੰ।
ਫਿਰ ਤਾਂ ਬਣ ਜੂਗੀ ਥੱਲੋਂ ਯਾਰ, ਸੋਹਣੀ ਤਿਆਰ ਹੁਣ ਵੀ ਹੋਈ ਹੋਈ ਆ।
ਹਾਂ ਹਾਂ ਵੀਰੇ, ਚੰਗੀ। ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ। ਆਹ ਤਾਂ ਕੈਮਰੇ ਦਾ ਕਰਕੇ
ਤੇ ਵਾਕਈ ਤੇਰੀ ਗੱਲ ਆ, ਕੋਈ 17-18 ਕਿਲੋ ਦੁੱਧ ਦੇ ਦੂਗੀ ਟੌਰਾਂ ਨਾਲ ਵੈੜ।
ਦਾ ਆਰਾਮਦਾਰੀ ਨਾਲ, ਆਰਾਮਦਾਰੀ ਨਾਲ ਭਰਾ। ਬੂਥੀ ਬਾਥੀ ਵੇ ਕਿੰਨੀ।
ਤੇ ਕਿੰਨੇ ਦੀ ਦੇ ਦਈਏ ਮੋਹਣੀ ਬਾਈ ਮੁੱਲ?
ਹਾਂਜੀ, ਮੁੱਲ ਇਹਦਾ 53,000 ਰੁਪਈਆ ਜੀ।
ਪੱਕੀ ਗੱਲ ਆ, ਮੁੱਕਰ ਨਾ ਜਾਈ ਕਿਤੇ ਬਾਅਦ ਚ।
ਪੱਕੀ ਗੱਲ ਹੀ ਹੈ। ਨਹੀਂ ਨਹੀਂ ਨਹੀਂ, ਲੈਣ ਦੇਣੀ ਆ, ਬਾਹਲਾ ਨੀਗਾ, ਬਸ ਆਫਰ ਹੀ ਹੈ, ਝੋਨਾ ਲਾਉਣ ਲੱਗਣਾ ਭਰਾ।
ਪੂਰੀ ਭਾਈ ਯਾਰ ਕੱਢੀ ਪਰ ਠੀਕ ਆ, ਫਿਰ ਕਲਾ ਦੇ ਕੱਢ ਗਏ ਆਪਾਂ ਡੱਕੇ ਝੋਨੇ ਦੇ ਵਿੱਚ ਹੁਣ ਇਹਦੇ।
ਹਾਂਜੀ,
ਲੈ ਮਿੱਤਰੋ ਪਹਿਲਣ ਵੈੜ ਚਾਰ ਦੰਦ ਤੇ ਰੇਟ ਹੈਗਾ ਸਿਰਫ 53,000 ਤੇ 53,000 ਰੁਪਈਆ ਮੁੱਲ ਆ। ਤੇ ਤੁਸੀਂ ਜਾਣਾ ਸਾਰਾ ਕੁਝ ਭੁੱਲ ਆ ਵੀਡੀਓ ਦੇਖ ਕੇ, ਤੁਸੀਂ ਮੋਹਣੀ ਵੀਰ ਦੇ ਕੋਲੇ ਆ ਕੇ ਵੈੜ ਲੈ ਜਾਓ ਟੋਰਾਂ ਨਾਲ। ਵਪਾਰੀ ਭਰਾ ਵੀਡੀਓ ਦੇਖਦੇ ਆ, ਫਿਰ ਵੀ ਬਈ ਗੌਰ ਕਰਿਓ ਵੱਛੀ ਨੂੰ ਕੀ ਕਹਿੰਦਾ ਤੁਹਾਡਾ ਮਨ। ਬਾਕੀ ਬਈ ਵਪਾਰੀ ਭਰਾ ਹੀ ਇਸ ਭਰਾ ਤੋਂ ਬਾਹਲਾ ਮਾਲ ਜਾਂਦੇ ਆ, ਕਿਉਂਕਿ ਚੰਦਰਾ ਲਿਆਉਂਦਾ ਹੀ ਪਤਾ ਨਹੀਂ ਕਿੱਥੋਂ ਕੱਢ ਕੁੱਢ ਕੇ ਬਾਹਲਾ ਭਾਅ ਲੋਟ ਲੈਂਦਾ ਇਹ ਮਰ ਜਾਣਾ, ਇਹਨੂੰ ਨਜ਼ਰ ਨਾ ਲੱਗ ਜੇ ਕਿਤੇ। ਤੇ ਇਹ ਆਪਾਂ ਵੈੜ ਆ ਜਿਹੜੀ ਪੂਰੀ ਚੰਗੀ ਬਰੀਕੀ ਬਰੂਕੀ ਵੱਲੋਂ। ਲੈ ਵੀ ਮੋਹਣੀ ਬਾਈ ਨੰਬਰ ਦੇ ਦੇ ਕਰਾਂ ਦੀ ਆਪਦਾ ਭਰਾ ਜੀ।
9851 ਜੀ 74348 ਭਰਾ,
98194743 48 ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ।
48 ਭਰਾ।
ਪਹਿਲਾ ਸੂਆ ਵੈੜ ਆ, ਚਾਰ ਦੰਦ ਆ, 53,000 ਰੇਟ ਆ, ਫਤਿਹਗੜ੍ਹ ਕੋਰੋਟਾਣਾ ਪਿੰਡ ਆ ਬਾਈ। ਗੱਲਬਾਤ ਲਈ ਨੰਬਰ ਲੱਗਾ ਹੋਇਆ ਸਕਰੀਨ ਤੇ। ਧੰਨਵਾਦ, ਸ਼ੁਕਰੀਆ।